ਬਹੁਤ ਤੇਜ਼ ਗੱਡੀ ਆਈ ਹੈ, ਸੱਤਰ ਅੱਸੀ ਦੀ ਸਪੀਡ ਤੇ ਹੋਣੀ। ਉਹ ਤੋਂ ਐਕਟਿਵਾ ਤੇ ਮੋਟਰਸਾਈਕਲ ਤੇ ਜਾਂਦੇ ਆ, ਬਹੁਤ ਤੇਜ਼ ਨਾਲ ਲਿਆ ਕੇ ਨਾਲ ਖੰਭੇ 'ਚ ਲਿਆ ਕੇ ਮਾਰਿਆ ਇੱਥੇ। ਤਿੰਨ ਐਕਟਿਵਾ ਨੇ, ਇੱਕ ਆਪਣਾ ਮੋਟਰਸਾਈਕਲ ਹੈ, ਇੱਕ ਸਾਈਕਲ ਹੈ। ਉਹਨਾਂ ਨੇ ਸਾਰਾ ਤੋੜ ਭੰਨ ਕਰ ਦਿੱਤੀ।
ਤੇ ਜਾਨੀ ਨੁਕਸਾਨ ਤੇ
ਜਾਨੀ ਨੁਕਸਾਨ ਨਹੀਂ ਹੋਇਆ ਕੋਈ, ਬਚਾਅ ਹੋ ਗਿਆ ਇਸ ਚੀਜ਼ ਨਾਲ।
ਬਚਾਅ ਚਲੋ ਸ਼ਟਰ ਦੇ ਅੰਦਰ ਵੀ ਗੱਡੀ ਵਾਰ
ਹਾਂਜੀ। ਕਰਨ ਦੇ ਬਾਰੇ ਉਹ ਮੋਟਰਸਾਈਕਲ ਵਾਲੀ ਘੁੰਮ ਗਈ ਗੱਡੀ, ਨਹੀਂ ਤਾਂ ਉਹ ਕੰਮ ਹੋ ਜਾਣਾ ਸੀ, ਅੰਦਰ ਹੀ ਜਾਣੀ ਸੀ ਗੱਡੀ, ਅੰਦਰ ਹੀ ਚੱਲ ਜਾਣਾ।
ਅੰਦਰ ਹੀ ਚੱਲ ਜਾਣੀ ਦੁਕਾਨ।
ਹਾਂਜੀ, ਦੁਕਾਨ ਦੇ ਅੰਦਰ ਹੀ ਜਾਣੀ, ਅੰਦਰ ਜਾਣ ਦਾ ਹੱਬਾ ਹੋਈ।
ਤੇ ਇਹ ਜਿਹੜਾ ਏਰੀਆ ਹੈ ਕੋਈ ਐਡਾ ਖੁੱਲ੍ਹਾ ਡੁੱਲਾ ਨਹੀਂ, ਟਾਈਟ ਹੈ, ਇੰਨੀ ਤੇਜ਼ ਤੇਜ਼ ਸਪੀਡ ਤੇ ਗੱਡੀ,
ਹਾਂਜੀ ਹਾਂਜੀ, ਟਾਈਟ ਆ ਜੀ। ਇਹ ਤੇਜ਼ ਸਪੀਡ 'ਤੇ ਸੀਗੀ। ਹਾਂਜੀ, ਇੱਥੇ ਹੌਲੀ ਆਉਣਾ ਚਾਹੀਦਾ।
ਤੇ ਗੱਡੀ 'ਚ ਬੰਦਾ ਇੱਕੋ ਹੀ ਸੀਗਾ ਜੀ?
ਇੱਕੋ ਬੰਦਾ ਸੀਗਾ ਜੀ। ਉਹ ਕਹਿੰਦੇ ਸਾਹਿਬ ਵੀ ਟੈਨਸ਼ਨ 'ਚ ਸੀਗੇ। ਟੈਨਸ਼ਨ ਕਾਹਦੀ, ਨਸ਼ਾ ਹੀ ਆ ਉਹਨਾਂ ਦਾ ਵੀ।
ਤੇ ਕਹਿੰਦਾ ਟੈਨਸ਼ਨ।
ਟੈਨਸ਼ਨ ਕੋਈ ਨਹੀਂ ਹੈਗੀ, ਨਸ਼ਾ ਉਹ ਗੱਲਾਂ ਬਣਾਈਆਂ ਗਈਆਂ ਨੇ।
ਠੀਕ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਹਾਂ। ਸਵੇਰੇ ਸਾਢੇ ਦਸ ਵਜੇ ਇੱਕ ਹਾਦਸਾ ਹੋਇਆ, ਇੱਕ ਬਰੀਜ਼ਾ ਗੱਡੀ ਵਾਲਾ ਸੀਗਾ। ਇਹ ਆਰ ਐਸ ਰੋਡ ਮੋਰਿਆ ਪੁਲ ਦੇ ਕੋਲ ਐਕਸੀਡੈਂਟ ਹੋਇਆ ਜੀ। ਇੱਕ ਬਰੀਜ਼ਾ ਗੱਡੀ ਤੇ ਇੱਕ ਪਚਵੰਜਾ ਸਾਲ ਦਾ ਬਜ਼ੁਰਗ ਸੀਗਾ ਜੀ। ਉਸ ਨੂੰ ਉਹ ਸੱਤਰ ਅੱਸੀ ਸਪੀਡ ਤੇ ਸੀਗਾ ਸੀਗਾ ਤੇ ਉੱਤੋਂ ਕੀ ਕਹਿੰਦੇ ਆ ਬ੍ਰੇਕ ਨਹੀਂ ਲੱਗੀ ਹੈਗੀ ਤੇ ਆਉਂਦੇ ਆਉਂਦੇ ਉਹਨੇ ਚਾਰ ਪੰਜ ਗੱਡੀਆਂ ਦਾ ਨੁਕਸਾਨ ਕੀਤਾ, ਖੰਭਾ ਵੀ ਟੁੱਟਿਆ ਹੋਇਆ, ਇੱਕ ਐਕਟਿਵਾ ਦਾ ਵੀ ਲੋਸ ਕੀਤਾ ਉਹਨੇ ਪੂਰਾ।
ਕਿਹੜੀ ਕਿਹੜੀ ਚੀਜ਼ ਦਾ ਨੁਕਸਾਨ?
ਇੱਕ ਦੁਕਾਨ ਰਾਣਾ ਇਲੈਕਟ੍ਰੋਨਿਕਸ ਹੈਗੇ ਆ, ਉਹਨਾਂ ਦੀ ਦੁਕਾਨ ਦਾ ਸ਼ਟਰ ਵੀ ਟੁੱਟਿਆ, ਸ਼ੀਸ਼ਾ ਵੀ ਟੁੱਟਿਆ। ਅੱਗੇ ਦੋ ਤਿੰਨ ਐਕਟਿਵਾ ਤੋੜੀਆਂ ਉਹਨਾਂ ਨੇ। ਅੱਗੇ ਆ ਕੇ ਫਿਰ ਉਹਨਾਂ ਨੇ ਖੰਭੇ ਤੇ ਮਤਲਬ ਕਿ ਕੀ ਕਹਿੰਦੇ ਆ ਤੋੜਿਆ।
ਤੇ ਲੱਗਦਾ ਕਿ ਉਦੋਂ ਕੋਈ ਲੱਗਦਾ ਕੋਈ ਨਸ਼ਾ ਕੀਤਾ ਹੋਣਾ ਜਾਂ ਕੀ? ਉਹਨਾਂ ਨੂੰ ਪੁੱਛਿਆ, ਕਾਰਨ ਪੁੱਛਿਆ ਜਦੋਂ ਹੋਇਆ?
ਕੁਛ ਡਿਪਰੈਸ਼ਨ 'ਚ ਲੱਗ ਰਹੇ ਸੀਗੇ ਉਹ। ਹਾਂਜੀ।
ਤੇ ਪੁਲਿਸ ਵਗੈਰਾ ਆਈ?
ਪੁਲਿਸ ਆਈ ਸੀ ਜੀ।
ਤੇ ਲੈ ਗਈ ਉਹਨਾਂ ਨੂੰ?
ਹਾਂਜੀ, ਚਾਰ ਨੰਬਰ ਥਾਣੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਆ, ਮਤਲਬ ਕਿਸ ਤਰ੍ਹਾਂ ਮਤਲਬ ਦੇਖਦੇ ਹੋ?
ਉਹ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।